ਸਤਿ ਸ਼੍ਰੀ ਅਕਾਲ ਜੀ ਡੀਪੀਜੀ ਪੰਜਾਬੀ ਦਾ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਭੁੱਲਨ ਰੋਡ ਤੇ ਸਥਿਤ ਦਸ਼ਮੇਸ਼ ਨਗਰ ਇਲਾਕੇ ਵਿੱਚ ਖਾਲੀ ਪੇਪਲਾਟ ਵਿੱਚੋਂ ਸੱਕੀ ਹਾਲਾਤਾਂ ਵਿੱਚ ਕਰੀਬ 35 ਸਾਲਾਂ ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਫਿਲਹਾਲ ਨੌਜਵਾਨ ਦੀ ਪਛਾਣ ਨਹੀਂ ਹੋ ਪਾਈ ਹੈ ਅਤੇ ਨਾ ਹੀ ਉਸ ਦੀ ਮੌਤ ਦੇ ਕਾਰਨਾਂ ਦਾ ਪਤਾ ਲੱਗਿਆ ਹੈ ਪਰ ਇਲਾਕਾ ਨਿਵਾਸੀਆਂ ਅਨੁਸਾਰ ਇਲਾਕੇ ਵਿੱਚ ਬਹੁਤ ਸਾਰੇ ਨੌਜਵਾਨ ਨਸ਼ਾ ਕਰਨ ਆਉਂਦੇ ਹਨ ਅਤੇ ਮੌਕੇ ਤੇ ਕਈ ਸਰਿੰਜਾਂ ਵੀ ਦੇਖੀਆਂ ਗਈਆਂ ਸਬੰਧਤ ਸਿੰਬਲ ਚੌਂਕੀ ਦੇ ਇੰਚਾਰਜ ਗੁਰਪ੍ਰੀਤ ਸਿੰਘ ਮੌਕੇ ਤੇ ਪਹੁੰਚ ਗਏ ਹਨ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਦੀ ਪਛਾਣ ਨਹੀਂ ਹੋਈ ਹੈ ਤੇ ਇਸ ਦੇ ਸਰੀਰ ਤੇ ਕੋਈ ਵੀ ਨਿਸ਼ਾਨ ਨਹੀਂ ਮਿਲਿਆ ਹੈ ਪਰ ਸਭਾਵਨਾ ਜਤਾਈ ਜਾ ਰਹੀ ਆ ਕਿ ਨੌਜਵਾਨ ਦੀ ਮੌਤ ਨਸ਼ਾ ਕਰਨ ਕਰਕੇ ਹੋਈ ਹੈ ਆਓ ਗੱਲਬਾਤ ਕਰਦੇ ਹਾਂ ਸੰਤੋਖ ਸਿੰਘ ਆ ਦਸ਼ਮੇਸ਼ ਨਗਰ ਆ ਇਥੇ ਇਹੋ ਹੀ ਆ ਵੀ ਨਾ ਕਿ ਉਹ ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠਲ ਪਾਈ ਜਾਵੇ ਜਿਹੜੇ ਇਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ ਨਾ ਕਰਨ ਕੋਈ ਮੱਲੇ ਵਾਲਿਆਂ ਤੋਂ ਕੰਪਲੇਨ ਕੀਤੀ ਗਈ ਹੈ ਹਾਂ ਮੱਲੇ ਵੱਲੋਂ ਕੰਪਲੇਨ ਕੀਤੀ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਕੁਝ ਇਹੀ ਕਹਿੰਨੇ ਆ ਕਿ ਇਥੇ ਨਾ ਨਸ਼ੇ ਕਰਨ ਵਾਲਾ ਕੋਈ ਨਾ ਆਵੇ ਇਧਰ ਨਾ ਕਿ ਮੱਲਾ ਸਾਡਾ ਲਗੇ ਘਰ ਨੇ ਕਿ ਇਥੇ ਨਾ ਆਵੇ ਕੋਈ ਨਾ ਕਿ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਤੇ ਕੁੰਦਰ ਸਿੰਘ ਆ ਦਸ਼ਮੇਸ਼ ਨਗਰ ਮੱਲਾ ਜੇ ਕਾਲਾ ਲੰਗਰ ਰੋਡ ਬਟਾਲਾ ਕੋਈ ਕਰਵਨੀ ਨਹੀਂ ਨਹੀਂ ਇਹ ਸਵੇਰੇ ਵੇਖੀ ਅਸੀਂ ਪਹਿਲਾਂ ਸਾਨੂੰ ਨੂੰ ਨਹੀਂ ਪਤਾ ਇਸ ਗੱਲ ਦਾ ਇੱਥੇ ਕਾਫੀ ਸਰਿੰਜਾਂ ਵਗੈਰਾ ਲੱਭੀਆਂ ਉੱਥੇ ਵੇਖਣ ਦੇ ਅਸੀਂ ਸਰਿੰਜਾਂ ਇਦਾਂ ਵੀ ਇੱਥੇ ਤੇ ਉਹ ਹੀ ਟੀਕੇ ਲਾਉਣ ਆਉਂਦੇ ਆ ਕੋਈ ਗੋਲਡਾਂ ਦੇ ਆਉਂਦਾ ਜਾਂ ਕੋਈ ਵੱਡੀਆਂ ਗੱਡੀਆਂ ਤੇ ਬਹਿ ਕੇ ਆਉਂਦੇ ਆ ਇਸ ਸਬੰਧੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪੁਲਿਸ ਕਾਰਵਾਈ ਕਿਦੋਂ ਵਾਰੀ ਰਿਪੋਰਟ ਕੀਤੀ ਇਹਨਾਂ ਨੂੰ ਮੈਂ ਉਹਨੇ ਗੱਡੀ ਕੋਈ ਕਾਰਵਾਈ ਨਹੀਂ ਕੀਤੀ ਏ ਅਸੀਂ ਗੁਰਪ੍ਰੀਤ ਸਿੰਘ ਜੀ ਚੁੰਕੀ ਸਿੰਬਲ ਤੋਂ ਆਏ ਜੀ ਬਟਾਲੇ ਤੋਂ ਤੇ ਸਵੇਰੇ ਇਹ ਸਾਥੀ ਆਪਣੇ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਜੀ ਵੀ ਇੱਕ ਲਵਾਰਸ ਲਾਸ਼ ਮਿਲੀ ਹੈ ਜੀ ਇਸੇ ਮੌਕੇ ਤੇ ਆਏ ਆ ਅਜੇ ਉਹਦੀ ਜੇਬਾਂ ਵਗੈਰਾ ਫੋਡੀਆਂ ਕੋਈ ਉਹਦਾ ਸਨਾਥੀ ਕਾਰਡ ਵਗੈਰਾ ਉਹਦੀ ਸਨਾਖਤ ਨਹੀਂ ਹੋਈ ਹੁਣ ਅਸੀਂ ਹਸਪੀਟਲ ਲੈ ਕੇ ਚੱਲੇ ਆ ਜੀ ਤੇ ਪੋਸਟਮਨ ਨੂੰ ਕਰਾਵਾਂਗੇ ਬਾਅਦ ਚ ਹੀ ਪਤਾ ਲੱਗੂ ਕੀ ਕਰਨਾ ਹੋਰ ਕੋਈ ਜ਼ਖਮ ਨਹੀਂ ਹੈ ਕੋਈ ਕੁਛ ਨਹੀਂ ਹੈ ਜੀ ਕਿਹਨ ਕੀਤ ਲੱਗ ਰਹੀ ਹੈ ਚਲ 35 ਤੋਂ 40 ਸਾਲ ਦੇ ਵਿੱਚ ਹੈ ਜੀ ਇੱਥੇ ਕਾਫੀ ਸੰਜਾਂ ਟੀਗੇ ਪਏ ਆ ਮਹੱਲਾ ਵਾਸੀ ਕਹਿੰਦੇ ਮੁੰਡੇ ਇੱਥੇ ਆਉਂਦੇ ਰਹਿੰਦੇ ਆ ਕੰਬਰੇਡ ਵੀ ਕੀਤੀ ਹੈ ਪਰ ਕਾਰਵਾਈ ਨਹੀਂ ਹੋਈ ਚਾਹ ਵੈਰੀਫਾਈ ਕਰ ਲੈਣੇ ਆ ਜੀ ਉਹਦੇ ਬਾਰੇ ਮੈਂ ਜੇ 2-4 ਦਿਨ ਨਹੀਂ ਹੋਏ ਨਾ ਇਹੋ ਜੀ ਕੋਈ ਗੱਲ ਨਹੀਂ ਇੱਥੇ ਕਰ ਲਈਨੇ ਵੈਰੀਫਾਈ ਜੀ